ਮੇਰਾ ਕੱਲਾ ਕੱਲਾ ਪੁੱਤ ਸੀ, ਰਾਜਾ ਆਦੀ ਖਾ ਗਿਆ ਮੇਰੇ ਪੁੱਤ ਨੂੰ।
ਪੁੱਤ ਵੇ ਤੇ ਜਵਾਕਾਂ ਦਾ ਪਤਾ ਨਹੀਂ ਮੁੰਡਾ ਵਗ ਗਿਆ ਉੱਥੇ ਜਾ ਕੇ ਚਿੱਟਾ ਚੁੱਟਾ ਪੈ ਕੇ ਉਹਨੂੰ ਖਾਲ ਚ ਸਿੱਟੇ ਮਾਰ ਕੇ। ਹਾਏ ਹਾਏ।
ਅੱਜ ਮੈਨੂੰ ਪਤਾ ਉਹ ਲੋਕੋ, ਮੈਂ ਖਾਲੀ ਝੋਲੀ ਲੈ ਕੇ ਵੜਿਆ। ਉਹ ਹਾੜੇ ਹਾੜੇ ਤੁਹਾਡੇ ਬਾਰੇ ਬੇਨਤੀ ਆ, ਮਾਂ ਦੇ ਪੁੱਤੋ, ਕਦੇ ਨਸ਼ਾ ਨਾ ਕਰੋ। ਉਹ ਤੁਸੀਂ ਮਾਵਾਂ ਨੂੰ ਜਿਉਂਦਿਆਂ ਨੂੰ ਨਾ ਮਾਰੋ। ਆ ਇੱਕ ਮਾਂ ਦੀ ਫਰਿਆਦ ਸੁਣ ਕੇ ਦੇਖੋ ਤੁਸੀਂ, ਕਦੇ ਨਸ਼ਾ ਨਾ ਕਰੋ।
ਵਿਆਹ ਪੁੱਤ ਵੇ, 8 9 9 ਮਹੀਨੇ ਦਾ ਮੁੰਡਾ ਹੈਗਾ।
ਉੱਥੇ ਸਿੱਟ ਕੇ ਆਇਆ ਮੋਟਰ ਤੇ, ਮੋਟਰ ਤੇ ਪਾਣੀ ਦੇ ਵਿੱਚ ਇਤਨਾ ਬਾਹਰ ਹੀ ਸਿੱਟ ਦਿੰਦੇ, ਮੇਰੇ ਪੁੱਤ ਨੂੰ ਹੋਸ਼ ਆ ਜਾਂਦੀ। ਪਾਣੀ 'ਚ ਤਾਂ ਨਾ ਸਿੱਟਦੇ ਵੈਰੀਓ।
ਐ ਸਾਡਾ ਤਾਂ ਬੇੜਾ ਮੂਧਾ ਵੱਜ ਗਿਆ।
ਕੱਲਾ ਹੀ ਮੁੰਡਾ?
ਕੱਲਾ ਹੀ ਸੀ ਪੁੱਤ ਵੇ, ਸਾਈ ਤਾਂ ਬਿਲਕਦੇ ਆ। ਜੇ ਸਾਡੇ ਕੋਲ ਹੁੰਦਾ ਫਿਰ ਵੀ ਸਾਨੂੰ ਸਹਾਰਾ ਹੁੰਦਾ, ਇੱਕੋ ਹੀ ਪੁੱਤ ਸੀ ਸਾਡੇ, ਉਹੀ ਖਾ ਲਿਆ ਚਿੱਟੇ ਨੇ।
ਉਹ ਰਾਜੇ ਆਦੀ ਨੇ ਸਰਪੰਚ ਦੀ ਬੇਇੱਜ਼ਤੀ ਕੀਤੀ, ਕਹਿੰਦਾ ਮੈਂ ਸਰਪੰਚ ਦੀ ਤੇ ਸਾਰੀ ਪੰਚਾਇਤ ਦੀ, ਕਹਿੰਦਾ ਮੈਂ ਤਾਂ ਹੀ ਵੇਚੂ। ਅੱਜ ਸਾਰੀ ਪੰਚਾਇਤ ਮੇਰੇ ਨਾਲ ਸੀਗੀ, ਸਾਰਿਆਂ ਨੇ ਗਵਾਹੀ ਦਿੱਤੀ, ਕਹਿੰਦੇ ਸਾਨੂੰ ਧਮਕੀ ਦਿੱਤੀ ਉਹ ਮੁੰਡੇ ਨੇ।
ਵਾਧੂ ਵਿਕਦਾ ਪੁੱਤ, ਵਾਧੂ ਵਿਕਦਾ ਸਾਡੇ ਪਿੰਡ 'ਚ।
ਸੱਥਰ ਤੇ ਬੈਠ ਰੋਂਦੇ ਕੁਰਲਾਉਂਦੇ ਵਕੀਰ ਨੇ ਬੈਣ ਪਾਉਂਦੇ ਇਹ ਮਾਪੇ ਮ੍ਰਿਤਕ 22 ਸਾਲਾਂ ਨੌਜਵਾਨ ਹਿੰਮਤ ਸਿੰਘ ਦੇ ਨੇ, ਜਿਨ੍ਹਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਇਕਲੌਤੇ ਪੁੱਤ ਨੂੰ ਨਸ਼ੇ ਦਾ ਟੀਕਾ ਲਗਾਇਆ ਗਿਆ ਸੀ, ਜਿਸ ਕਰਕੇ ਉਸ ਦੀ ਮੌਤ ਹੋ ਚੁੱਕੀ ਹੈ। ਭੁੱਬਾਂ ਮਾਰ ਰੋਂਦੇ ਕੁਰਲਾਉਂਦੇ ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਪਿੰਡ 'ਚ ਸ਼ਰੇਆਮ ਬੇਖੌਫ ਤਰੀਕੇ ਨਾਲ ਤਸਕਰਾਂ ਵੱਲੋਂ ਨਸ਼ਾ ਵੇਚਿਆ ਜਾ ਰਿਹਾ ਹੈ। ਪ੍ਰਸ਼ਾਸਨ ਦਾ ਉਹਨਾਂ ਅੰਦਰ ਕੋਈ ਖੌਫ ਦਿਖਾਈ ਨਹੀਂ ਦੇ ਰਿਹਾ। ਪਰਿਵਾਰ ਦਾ ਕਹਿਣਾ ਹੈ ਕਿ ਸ਼ਰੇਆਮ ਨਸ਼ਾ ਵਿਕਣ ਕਰਕੇ ਹੀ ਅੱਜ ਉਹਨਾਂ ਦੇ ਇਕਲੌਤੇ ਪੁੱਤ ਦੀ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਇਸ ਨੌਜਵਾਨ ਦਾ ਇੱਕ 6 ਮਹੀਨੇ ਦਾ ਪੁੱਤ ਵੀ ਹੈ, ਜਿਸ ਦੇ ਸਿਰ ਤੋਂ ਅੱਜ ਪਿਓ ਦਾ ਸਾਇਆ ਹਮੇਸ਼ਾ ਲਈ ਉੱਠ ਚੁੱਕਾ ਹੈ। ਇਸ ਮੰਦਭਾਗੀ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪਿੰਡ 'ਚ ਸੋਗ ਦੀ ਲਹਿਰ ਪਸਰ ਚੁੱਕੀ ਹੈ। ਪੂਰੇ ਪਿੰਡ 'ਚ ਮਾਤਮ ਪਸਰ ਚੁੱਕਾ ਹੈ। ਰੋਂਦੇ ਇਸ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਪੀੜਤ ਇਸ ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਉਹ ਮੇਰੀ ਨੂੰਹ ਹੈਗੀ, ਨਿੱਕਾ ਜਿਹਾ ਮੇਰਾ 6 ਮਹੀਨਿਆਂ ਦਾ ਪੁੱਤ ਹੈਗਾ।
ਕੱਲਾ ਹੀ ਮੁੰਡਾ ਸੀਗਾ?
ਇੱਕ ਬੱਚਾ ਹੋਣ ਵਾਲਾ ਹਾਂਜੀ, ਇੱਕ ਬੱਚਾ ਮੇਰੀ ਨੂੰਹ ਦੇ ਹੋਣ ਵਾਲਾ ਹੈਗਾ।
ਮੇਰਾ ਕੱਲਾ ਕੱਲਾ ਪੁੱਤ ਸੀ, ਰਾਜਾ ਆਦੀ ਖਾ ਗਿਆ ਮੇਰੇ ਪੁੱਤ ਨੂੰ, ਨਾਲੇ ਖਾ ਗਿਆ ਕਾਕੜ, ਨਾਲੇ ਖਾ ਗਿਆ ਬਾਜੀਗਰਾਂ ਦਾ ਮੁੰਡਾ। ਤੇ ਮੇਰਾ ਪੁੱਤ ਕਦੇ ਨਸ਼ੇ ਨਹੀਂ ਸੀ ਕਰਦਾ। ਉਹ ਲੋਕਾਂ ਨੇ ਕਰ ਲਾ ਦੂ ਬੰਦਾ। ਉਹ ਲੋਕੋ, ਮੈਂ ਖਾਲੀ ਝੋਲੀ ਲੈ ਕੇ ਵੜਿਆ। ਉਹ ਹਾੜੇ ਹਾੜੇ ਤੁਹਾਡੇ ਬਾਰੇ ਬੇਨਤੀ ਆ, ਮਾਂ ਦੇ ਪੁੱਤੋ, ਕਦੇ ਨਸ਼ਾ ਨਾ ਕਰੋ। ਉਹ ਤੁਸੀਂ ਮਾਵਾਂ ਨੂੰ ਜਿਉਂਦਿਆਂ ਨੂੰ ਨਾ ਮਾਰੋ। ਆ ਇੱਕ ਮਾਂ ਦੀ ਫਰਿਆਦ ਸੁਣ ਕੇ ਦੇਖੋ ਤੁਸੀਂ, ਕਦੇ ਨਸ਼ਾ ਨਾ ਕਰੋ। ਓ ਮੇਰਾ ਪੁੱਤ ਗਾਡਰ ਵਰਗਾ ਉੱਤੇ ਛੱਡ ਕੇ ਆਈ ਆ ਮੈਂ ਕਦੇ। ਇੱਥੋਂ ਲੈ ਕੇ ਗਏ ਸਕੂਲ ਚ ਚਿੱਟਾ ਪਿਆ ਕੇ, ਉੱਥੇ ਸਿੱਟ ਕੇ ਆਇਆ ਮੋਟਰ ਤੇ ਪਾਣੀ ਦੇ ਵਿੱਚ ਇਤਨਾ ਬਾਹਰ ਹੀ ਸਿੱਟ ਦਿੰਦੇ, ਮੇਰੇ ਪੁੱਤ ਨੂੰ ਹੋਸ਼ ਆ ਜਾਂਦੀ। ਪਾਣੀ ਚ ਤਾਂ ਨਾ ਸਿੱਟਦੇ ਵੈਰੀਓ। ਮੰਮੀ, ਇੱਥੇ ਨੱਕ ਤੇ ਸੱਟ ਸੀ ਉਹਦੇ, ਮੈਂ ਸਾਰਾ ਸਰੀਰ ਫਰੋਲ ਕੇ ਆਈ ਆ। ਉਹਦੇ ਸਰੀਰ ਤੇ ਕਿਤੇ ਕੋਈ ਨਿਸ਼ਾਨ ਨਹੀਂ ਸੀ, ਸਿਰਫ ਇੱਥੇ ਟੀਕਾ ਲੱਗਿਆ ਹੋਇਆ
ਭੈਣੇ, ਪਾਣੀ 'ਚ ਡਿੱਗਿਆ ਹੋਇਆ ਸੀ?
ਸੀ। ਪਾਣੀ 'ਚ ਸਿੱਟ ਕੇ ਆਏ ਆ ਰਾਜਾ ਆਦੀ ਤੇ ਕਾਕੜ ਤੇ ਉਹ ਬਾਜੀਗਰਾਂ ਦਾ ਮੁੰਡਾ, ਇਹ ਤਿੰਨੇ ਇੱਥੋਂ ਪਿਆ ਕੇ ਚਿੱਟਾ ਉੱਥੇ ਖਾਲ 'ਚ ਸਿੱਟ ਕੇ ਆਏ ਆ।
ਟੀਕਾ ਵੀ ਲੱਗਿਆ ਹੋਇਆ ਸੀ?
ਹਾਂਜੀ, ਟੀਕਾ ਲੱਗਿਆ ਸੀ, ਪਰ ਮੈਂ ਟੀਕਾ ਨਹੀਂ ਦੇਖਿਆ ਹੈਗਾ, ਬਾਅਦ 'ਚ ਲੱਗਿਆ ਹੋਇਆ।
ਭੈਣ ਜੀ, ਪਹਿਲਾਂ ਪਤਾ ਸੀ ਕਿ ਵੀ ਨਸ਼ੇ ਕਰਦਾ ਜਾਂ ਕੋਈ ਇਹ?
ਪਹਿਲਾਂ ਪਤਾ ਸੀ ਸਰ, ਮੈਂ ਸੈਂਟਰ 'ਚ ਸਿੱਟਤਾ ਸੀਗਾ।
ਹਾਂ।
ਸੈਂਟਰ 'ਚ ਸਿੱਟ ਕੇ ਉਹਦਾ ਡੈਡੀ 3 ਮਹੀਨਿਆਂ ਬਾਅਦ ਲੈ ਆਇਆ ਜਾ ਕੇ ਆ, ਤਿੰਨ ਦਿਨਾਂ ਬਾਅਦ। ਮੈਨੂੰ ਨਹੀਂ ਸੀ ਪਤਾ, ਮੈਂ ਸੀਗੀ ਫੈਕਟਰੀ 'ਚ ਕੰਮ ਕਰਦੀ। ਮੈਨੂੰ ਮੇਰੀ ਨੂੰਹ ਨੇ ਫੋਨ ਕੀਤਾ, ਕਹਿੰਦੀ ਮੰਮੀ, ਕਹਿੰਦੀ ਡੈਡੀ ਤਾਂ ਲਿਆਇਆ ਉਹਨੂੰ। ਮੈਂ ਉਹ ਮੇਰੀ ਨਣਦ ਲੜੀ, ਕਹਿੰਦੀ ਤੂੰ ਕਿਉਂ ਲੈ ਕੇ ਆਇਆ, ਜਲੂਸ ਕੱਢਤਾ ਮੇਰੇ ਦਿਓਰ ਨੇ ਇੱਥੇ ਕੱਢ ਕੇ ਕੱਢੇ, ਤੂੰ ਕਿਉਂ ਲੈ ਕੇ ਆਇਆ ਇਹਨੂੰ, ਇਹਨੂੰ 10 ਦਿਨ ਲੱਗ ਜਾਂਦੇ। 12 ਦਿਨ ਮੇਰੇ ਘਰੇ ਇੱਥੇ ਪਿਆ ਰਿਹਾ। ਇਹਦੇ ਪਿਓ ਨੇ ਵੀ ਕਹਿਤਾ ਸੀਗਾ, ਇਹਦੇ ਪਿਓ ਨੇ ਇਹ ਕਹਿਤਾ ਸੀ ਬੈੱਡ ਤੇ ਪਿਆ ਰਹਿ, ਮੈਂ ਤੈਨੂੰ ਕਮਾ ਕੇ ਆਪ ਹੀ ਖਵਾ ਦੂੰਗਾ, ਉਹ ਤੂੰ ਜਾ ਨਾ ਓਏ ਕਿਤੇ। ਪਰ ਸਾਨੂੰ ਨਹੀਂ ਸੀ ਪਤਾ ਸਾਡੇ ਵਰਗਾ ਪੁੱਤ ਸਾਤੋਂ ਲੈ ਜਾਣਾ, ਪਰ ਸਾਨੂੰ ਨਹੀਂ ਸੀ ਪਤਾ।
ਭੈਣ ਜੀ, ਪਿੰਡ 'ਚ ਵਿਕਦਾ ਨਸ਼ਾ?
ਪਿੰਡ 'ਚ ਵਿਕਦਾ ਹੈ, ਰਾਜਾ ਆਦੀ ਵੇਚ ਰਿਹਾ ਹੈ। ਕਾਕੜ
ਇਹ ਪਿੰਡ ਵਾਲੇ ਪਹਿਲਾਂ ਵੀ ਕਹਿੰਦੇ ਬਹੁਤ ਮੌਤਾਂ
ਤੇ ਉਹ ਰਾਜੇ ਆਦੀ ਨੇ ਸਰਪੰਚ ਦੀ ਬੇਇੱਜ਼ਤੀ ਕੀਤੀ, ਕਹਿੰਦਾ ਮੈਂ ਸਰਪੰਚ ਦੀ ਤੇ ਸਾਰੀ ਪੰਚਾਇਤ ਦੀ, ਕਹਿੰਦਾ ਮੈਂ ਤਾਂ ਹੀ ਵੇਚੂ। ਅੱਜ ਸਾਰੀ ਪੰਚਾਇਤ ਮੇਰੇ ਨਾਲ ਸੀਗੀ, ਸਾਰਿਆਂ ਨੇ ਗਵਾਹੀ ਦਿੱਤੀ, ਕਹਿੰਦੇ ਸਾਨੂੰ ਧਮਕੀ ਦਿੱਤੀ ਉਹ ਮੁੰਡੇ ਨੇ, ਧਮਕੀ ਦਿੱਤੀ ਆ। ਉਹਦਾ ਮੁੰਡਾ ਸਪਲਾਈ ਕਰਦਾ ਹੈਗਾ, ਇੱਕ ਕਾਕੜ ਕਰਦਾ, ਇੱਕ ਬਾਜੀਗਰਾਂ ਦਾ ਕਰਦਾ ਹੈਗਾ, ਉਹ ਸਪਲਾਈ ਕਰਦਾ ਹੈਗਾ। ਪੈਸਾ ਸਿੱਟੋ, ਕੁਛ ਮਰਜ਼ੀ ਕਰੀ ਚੱਲੋ।
ਭੈਣ ਜੀ, ਹੁਣ ਕੀ ਇਨਸਾਫ ਕੀ ਮੰਗ ਕਰਦੇ ਹੋ?
ਮੈਂ ਇਨਸਾਫ ਇਹੀ ਮੰਗਦੀ ਹੈਗੀ, ਉਹ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੇਰਾ ਪੁੱਤ ਰੁੜ ਗਿਆ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਮੇਰਾ ਪੁੱਤ ਕਤਲ ਉਹਨੇ ਕੀਤਾ ਹੈਗਾ, ਕਿਸੇ ਨੇ ਨਹੀਂ ਕੀਤਾ। ਰਾਜੇ ਆਦੀ ਨੇ ਕੀਤਾ। ਮੇਰੇ ਪੁੱਤ ਕਿਸੇ ਨੇ ਨਹੀਂ ਨਸ਼ਾ। ਰਾਜਾ ਆਦੀ ਅੱਗੇ ਕਦੇ ਮੇਰਾ ਮੁੰਡਾ 2 ਸਾਲ ਮੇਰੇ ਨੂੰਹ ਨੂੰ ਹੋ ਗਏ ਆਈ ਨੂੰ, ਕਦੇ ਨਹੀਂ ਸੀ ਕੀਤਾ।
6 ਮਹੀਨੇ, 6 ਮਹੀਨਿਆਂ ਦਾ ਨਸ਼ਾ, 6 ਮਹੀਨੇ ਹੀ ਹੋ ਗਏ ਉਹਨੂੰ ਵੇਚਦੇ ਨੂੰ, ਉਦੋਂ ਦੀ ਨਸ਼ਾ ਲੱਗਿਆ ਕਰਨ। ਉਦੋਂ ਪਹਿਲਾਂ ਕੋਈ ਨਸ਼ਾ ਨਹੀਂ ਸੀ ਕਰਦਾ ਮੇਰਾ ਪੁੱਤ। ਮੇਰਾ ਗਲੀ ਗਵਾਂਢ ਸਾਰਿਆਂ ਨੂੰ ਪਤਾ ਵੀ ਇਹ ਨਸ਼ਾ ਨਹੀਂ ਕਰਦਾ ਮੇਰਾ ਪੁੱਤ, ਨੀਵੀਂ ਪਾ ਕੇ ਜਾਂਦਾ।
ਇਹ ਰੌਂਗਟੇ ਖੜੇ ਕਰਦੀ ਦਿਲ ਨੂੰ ਝੰਜੋੜ ਦੇਣ ਵਾਲੀ ਘਟਨਾ ਤਲਵੰਡੀ ਸਾਬੋ ਦੇ ਪਿੰਡ ਲੇਲੇਵਾਲ ਤੋਂ ਸਾਹਮਣੇ ਆਈ ਹੈ, ਜਿੱਥੇ ਮਾਪਿਆਂ ਦੇ ਇਕਲੌਤੇ ਪੁੱਤ ਦੀ ਨਸ਼ੇ ਕਾਰਨ ਮੌਤ ਹੋ ਚੁੱਕੀ ਹੈ। ਭੁੱਬਾਂ ਮਾਰ ਰੋਂਦੇ ਇਸ ਪਰਿਵਾਰ ਦਾ ਕਹਿਣਾ ਕਿ ਉਹਨਾਂ ਦਾ ਘਰ ਤਬਾਹ ਹੋ ਚੁੱਕਿਆ ਹੈ, ਉਜੜ ਚੁੱਕਿਆ ਹੈ। ਇਸ ਦੇ ਨਾਲ ਹੀ ਪਰਿਵਾਰ ਦਾ ਕਹਿਣਾ ਕਿ ਜਿਨ੍ਹਾਂ ਵੱਲੋਂ ਉਹਨਾਂ ਦੇ ਇਲਾਕੇ 'ਚ ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਪਰਿਵਾਰ ਦਾ ਘਰ ਤਬਾਹ ਨਾ ਹੋ ਸਕੇ।
ਹੋਈ ਸਾਰੀ।
ਪੁੱਤ ਵੇ ਤੇ ਜਵਾਕਾਂ ਦਾ ਪਤਾ ਨਹੀਂ ਮੁੰਡਾ ਪਾ ਗਿਆ ਉੱਥੇ ਜਾ ਕੇ ਚਿੱਟਾ ਚੁੱਟਾ ਪੈ ਕੇ ਉਹਨੂੰ ਖਾਲ ਚ ਸਿੱਟੇ ਮਾਰ ਕੇ। ਹਾਏ ਹਾਏ, ਪਹਿਲਾਂ ਤਾਂ ਡਰਾਈਵ ਨਹੀਂ ਕਰਦਾ, ਜਦੋਂ ਕਿਹੜਾ ਆ ਜਾਂਦਾ ਵਗ ਜਾਂਦਾ ਹੈ, ਨਹੀਂ ਘਰੇ ਹੀ ਹੁੰਦਾ ਹੈਗਾ।
ਕੀ ਕੰਮ ਕੀ ਕਰਦੇ, ਪਹਿਲਾਂ ਵੀ ਕਰਦਾ ਸੀ?
ਹਾਏ, ਉਹਦਾ ਪਿਓ ਦੁਕਾਨ ਦਾ ਕੰਮ ਕਰਦਾ ਮਾੜਾ ਮੋਟਾ। ਹਾਏ,
ਵਿਆਹਿਆ ਸੀ ਮੈਨੂੰ?
ਵਿਆਹ ਪੁੱਤ ਵੇ, 8 9 9 ਮਹੀਨੇ ਦਾ ਮੁੰਡਾ ਹੈਗਾ।
ਕਿੰਨਾ ਚਿਰ?
ਹਾਏ, ਵਿਆਹ ਨਾਲ ਵਹੁਟੀ ਖੜੀ ਹੈ। ਹਾਏ, ਸਾਡਾ ਤਾਂ ਬੇੜਾ ਮੂਧਾ ਵੱਜ ਗਿਆ।
ਇਕੱਲਾ ਹੀ ਸੀ ਮੁੰਡਾ?
ਕੱਲਾ ਹੀ ਸੀ ਪੁੱਤ ਵੇ, ਸਾਈ ਤਾਂ ਬਿਲਕਦੇ ਆ। ਜੇ ਸਾਡੇ ਕੋਲ ਹੁੰਦਾ ਫਿਰ ਵੀ ਸਾਨੂੰ ਸਹਾਰਾ ਹੁੰਦਾ, ਇੱਕੋ ਹੀ ਪੁੱਤ ਸੀ ਸਾਡੇ, ਉਹੀ ਖਾ ਲਿਆ ਚਿੱਟੇ ਨੇ। ਹਾਏ, ਵੇਚਣਾ ਇਹਨੇ ਖਾ ਲਿਆ ਤੇ ਵਾਧੂ ਚਿੱਟਾ ਵਿਕਦਾ ਸਾਡੇ ਪਿੰਡ 'ਚ। ਹਾਏ, ਕੋਈ ਨੀ ਰੋਕਦਾ, ਕੋਈ ਨੀ ਫੜਦਾ ਉਹਨਾਂ ਨੂੰ। ਬੁੜੀਆਂ ਬਣਾ ਬਣਾ ਗਾਂ ਵੇਚੀ ਜਾਂਦੇ ਆ, ਉਹਨਾਂ ਨੂੰ ਗਾਂ ਕਰਦੇ ਤੁਸੀਂ ਗਾਂ ਵੇਚਿਓ।
ਕਿਤੇ ਦੱਸਿਆ ਪ੍ਰਸ਼ਾਸਨ ਨੂੰ?
ਹਾਂ ਪੁੱਤ, ਗਏ ਧੜਕੇ ਦੇ ਉੱਥੇ ਆ ਥਾਣੇ ਚ, ਹੁਣ ਤਾਂ ਹਸਪਤਾਲ ਚ ਆ ਪੁੱਤ।
ਕਿੰਨਾ ਕੁ ਚਿਰ ਹੋ ਗਿਆ ਸੀ ਇਹਨੂੰ?
ਪਹਿਲਾਂ ਵੀ ਕਰਦਾ ਸੀ ਨਸ਼ਾ, ਕੋਈ ਪਤਾ ਹੀ ਤੁਹਾਨੂੰ ਇਸ ਗੱਲ ਦਾ?
ਬੇ ਪੁੱਤ, ਮਾੜਾ ਮੋਟਾ ਪਤਾ ਕਰ, ਮੈਨੂੰ ਇੰਨਾ ਨਹੀਂ ਪਤਾ, ਮਾੜਾ ਮੋਟਾ ਪਤਾ ਨਹੀਂ ਕਰਦਾ, ਇੰਨਾ ਨਸ਼ਾ ਨਹੀਂ ਕਰਦਾ ਸੀ, ਪਰ ਇੰਨਾ ਨਸ਼ਾ ਨਹੀਂ ਕਰਦਾ ਸੀ ਮੇਰਾ ਪੁੱਤ। ਇਹ ਤਾਂ ਉਂਗਲ ਆਇਆ ਨਾ ਪਿਆ ਤਾਂ ਨਾਲ ਜਾ ਕੇ ਫਿਰ ਸਾਡਾ ਘਰ ਪੱਟਤਾ ਵੇਚਣਾ ਇਹਨੇ। ਯਾਰਾਂ ਦੋਸਤਾਂ ਨੇ ਸਾਡਾ ਮੁੰਡਾ ਮਾਰਤਾ। ਚਿੱਟਾ ਚਾਹੀਦਾ ਹੈ। ਜਿਹੜਾ ਨੇ ਪਿਆ, ਜਿਹਦੇ ਕੋਲੋਂ ਆਇਆ, ਉਹਨਾਂ ਨੂੰ ਬਸ ਪੂਰੀ ਫੁੱਲ ਸਜ਼ਾ ਮਿਲਣੀ ਚਾਹੀਦੀ। ਸਾਨੂੰ ਇਹੀ ਮੰਗ ਮਿਲਣਾ ਚਾਹੀਦੀ ਬਸ, ਸਾਨੂੰ ਇਹੀ ਇਨਸਾਫ ਮਿਲਣਾ ਚਾਹੀਦਾ ਹੈ ਪੁੱਤ।
ਇਹ ਘਰੋਂ ਬੁਲਾ ਕੇ ਲੈ ਕੇ ਗਏ ਸੀ? ਉਹ ਘਰੋਂ ਬੁਲਾ ਕੇ ਲੈ
ਹਾਂ, ਘਰੋਂ ਹੀ ਲੈ ਕੇ ਗਏ ਸੀ ਮੇਰੇ ਪੁੱਤ ਨੂੰ ਬੁਲਾ ਕੇ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਾਨੂੰ ਬਸ ਇਹੀ ਮੰਗ ਆ ਸਾਡੀ, ਸਾਡੇ ਵੀ ਪਤਾ ਲੱਗੇ ਉਹਨਾਂ ਨੂੰ ਵੀ ਹਾਂ ਭਾਈ ਐ ਵੇਚਦੇ ਹੁੰਦੇ ਆ ਪਿੰਡ 'ਚ, ਚਿੱਟਾ ਵਿਕਣੋਂ ਹਟਣਾ ਚਾਹੀਦਾ ਸਾਡੇ। ਹਾਏ, ਵਾਧੂ ਵਿਕਦਾ ਪੁੱਤ, ਵਾਧੂ ਵਿਕਦਾ ਸਾਡੇ ਪਿੰਡ 'ਚ।
ਪਿੰਡ ਦੇ ਲੋਕ ਹੀ ਜਿਹੜੇ ਵੇਚਦੇ ਨਸ਼ਾ?
ਇਸ ਮਾਮਲੇ ਸੰਬੰਧੀ ਆਖਰ ਪੁਲਿਸ ਦਾ ਕੀ ਬਿਆਨ ਸਾਹਮਣੇ ਆਇਆ ਹੈ, ਪੁਲਿਸ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਅੱਜ ਰਾਣੋ ਕੌਰ ਪਤਨੀ ਬਸੰਤ ਸਿੰਘ ਵਾਸੀ ਲੇਲੇ ਵਾਲਾ ਨੇ ਥਾਣਾ ਤਲਵੰਡੀ ਸਾਬੋ ਵਿਖੇ ਆ ਕੇ ਇਤਲਾਹ ਦਿੱਤੀ ਕਿ ਕੱਲ੍ਹ ਸ਼ਾਮ ਉਸ ਦੇ ਲੜਕੇ ਹਿੰਮਤ ਸਿੰਘ ਨੂੰ ਪਿੰਡ ਲੇਲੇ ਵਾਲਾ ਦੇ ਹੀ ਤਿੰਨ ਵਿਅਕਤੀ ਕਾਕੜ ਸਿੰਘ, ਰਾਜਾ ਸਿੰਘ ਅਤੇ ਗੁਰਪ੍ਰੀਤ ਸਿੰਘ ਇਹ ਕਹਿ ਕੇ ਘਰੋਂ ਲੈ ਗਏ ਸਨ ਕਿ ਕਿਸੇ ਰੌਲੇ ਦਾ ਨਿਪਟਾਰਾ ਕਰਾਉਣਾ ਹੈ। ਉਸ ਦੇ ਕਹਿਣ ਮੁਤਾਬਕ ਥੋੜ੍ਹੀ ਹੀ ਦੇਰ ਬਾਅਦ ਉਹ ਤਿੰਨੇ ਵਿਅਕਤੀ ਉਸ ਦੇ ਘਰ ਆ ਗਏ ਅਤੇ ਕਹਿਣ ਲੱਗੇ ਕਿ ਹਿੰਮਤ ਸਿੰਘ ਦੀ ਹਾਲਤ ਠੀਕ ਨਹੀਂ ਹੈ ਉਸ ਤੇ ਅਤੇ ਉਸ ਨੂੰ ਹਸਪਤਾਲ ਦਾਖਲ ਕਰਾਉਣਾ ਹੈ।
ਰਾਣੋ ਕੌਰ ਦੇ ਦੱਸਣ ਮੁਤਾਬਕ ਜਦ ਉਸਨੇ ਮੌਕਾ ਤੇ ਜਾ ਕੇ ਦੇਖਿਆ ਤਾਂ ਉਸਦੇ ਲੜਕੇ ਦੇ ਟੀਕਾ ਲੱਗਿਆ ਹੋਇਆ ਸੀ ਤੇ ਉਸ ਦਾ ਕਹਿਣਾ ਹੈ ਕਿ ਇਹ ਤਿੰਨਾਂ ਵਿਅਕਤੀਆਂ ਨੇ ਹੀ ਉਸ ਦੇ ਲੜਕੇ ਹਿੰਮਤ ਸਿੰਘ ਦੇ ਟੀਕਾ ਲਾ ਦਿੱਤਾ ਹੈ, ਜਿਸ ਪਰ ਕਾਰਵਾਈ ਕਰਦਿਆਂ ਥਾਣਾ ਤਲਵੰਡੀ ਸਾਬੋ ਵਿਖੇ ਮੁਕੱਦਮਾ ਨੰਬਰ 331 ਦਰਜ ਕੀਤਾ ਜਾ ਚੁੱਕਾ ਹੈ ਅਤੇ ਦੋ ਦੋਸ਼ੀ ਰਾਜਾ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਰਹਿੰਦੇ ਦੋਸ਼ੀ ਕਾਕੜ ਸਿੰਘ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਇਸ ਮੰਦਭਾਗੀ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪੂਰੇ ਪਿੰਡ 'ਚ ਮਾਤਮ ਪਸਰ ਚੁੱਕਾ ਹੈ। ਰੋਂਦੇ ਇਸ ਪਰਿਵਾਰ ਦੇ ਦੁੱਖ ਨੂੰ ਸ਼ਬਦਾਂ 'ਚ ਵੀ ਬਿਆਨ ਕੀਤਾ ਨਹੀਂ ਜਾ ਸਕਦਾ। ਪਰਿਵਾਰ ਦੇ ਹਾਲਾਤ ਸੁੰਨ ਕਰ ਦੇਣ ਵਾਲੇ ਨੇ। ਹਰ ਕਿਸੇ ਵੱਲੋਂ ਪੀੜਤ ਇਸ ਪਰਿਵਾਰ ਨਾਲ ਦੁੱਖ ਵੰਡਾਇਆ ਜਾ ਰਿਹਾ ਤੇ ਨਾਲ ਹੀ ਮੁਲਜ਼ਮਾਂ ਖਿਲਾਫ, ਜੋ ਤਸਕਰ ਨਸ਼ਾ ਵੇਚ ਰਹੇ ਨੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਹਰ ਕਿਸੇ ਵੱਲੋਂ ਕੀਤੀ ਜਾ ਰਹੀ ਹੈ। jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।